ਸਬਸਕ੍ਰਾਈਬ ਕਰੋ Divya Punjab T V ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ।
ਮੈਂ ਦੇਖੋ ਇੱਕੋ ਗੱਲ ਚਾਹੁੰਦਾ, ਕੋਈ ਵੀ ਹੋਵੇ, ਸਤੀਸ਼ ਕੌਲ ਜੀ ਹੋਣ, ਕੋਈ ਹੋਵੇ, ਆਪਣਾ ਫਰਜ਼ ਬਣਦਾ ਕਿ ਜਿਹੜਾ ਬੰਦਾ ਡਿੱਗਿਆ ਉਹਨੂੰ ਆਪਾਂ ਚੱਕੀਏ, ਠੀਕ ਹੈ। ਮੈਂ ਜਦੋਂ ਉੱਥੇ ਗਿਆ ਸੀ ਉਹ ਬਹੁਤ ਢਿੱਲੇ ਸੀ ਔਰ ਅੱਜ ਵੀ ਮੈਂ ਚਾਹੁੰਦਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਸਿਰਫ ਇਹੀ ਕਰਨਾ ਚਾਹੁੰਦਾ ਕਿ ਸਤੀਸ਼ ਜੀ ਨੂੰ ਮੈਂ ਪਰਦੇ ਦੇ ਸਾਹਮਣੇ ਲਿਆਉਣਾ ਚਾਹੁੰਦਾ। ਮੈਂ ਉਹਨਾਂ ਦਾ ਬਾਥਰੂਮ ਵੀ ਸਾਫ਼ ਕਰ ਲਊ, ਉਹਨਾਂ ਨੂੰ ਨਵਾ ਵੀ ਦਊਂਗਾ, ਸਾਡੇ ਸਾਰੇ ਇਕੱਠੇ ਹੋ ਕੇ ਸਭ ਕੁਝ ਕਰ ਲਾਂਗੇ। ਉਹਨਾਂ ਦੀ ਖੁਸ਼ੀ ਕੈਮਰੇ ਦੇ ਸਾਹਮਣੇ ਜਿਹੜੀ ਕਿ ਕੋਈ ਅੰਡਰਸਟੈਂਡ ਨਹੀਂ ਕਰ ਰਿਹਾ, ਕੋਈ ਡਾਕਟਰ ਉਹਨੂੰ ਠੀਕ ਨਹੀਂ ਕਰ ਸਕਦਾ, ਕੋਈ ਕੁਝ ਨਹੀਂ ਕਰ ਸਕਦਾ, ਕੋਈ ਵੀ ਬੰਦਾ। ਮੈਂ ਉਹਨੂੰ ਲਿਆਉਣ ਨੂੰ ਤਿਆਰ ਆ, ਆਪਣੇ ਕੋਲ ਰੱਖਣ ਨੂੰ ਤਿਆਰ ਆ। ਮੈਂ ਟੈਲੀਫੋਨ ਵੀ ਕੀਤਾ, ਪਰ ਪਤਾ ਨਹੀਂ ਕਿਉਂ ਸੱਤਿਆ ਦੇਵੀ ਜੀ ਉਹਨੂੰ ਉੱਥੋਂ ਆਉਣ ਨਹੀਂ ਦਿੰਦੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਮੈਂ ਟੈਲੀਫੋਨ ਕੀਤਾ ਸੀ, ਸਤੀਸ਼ ਕਹਿੰਦਾ ਹਾਂ ਮੈਨੂੰ ਮੁਝੇ ਕੱਲ ਆ ਕੇ ਲੈ ਜਾਓ, ਗਾੜੀ ਭੇਜ ਦਿਓ। ਤਾਂ ਉਸੇ ਵਕਤ ਉਸ ਔਰਤ ਨੇ ਪਿੱਛੋਂ ਗਾਲਾਂ ਕੱਢੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂ, ਔਰ ਸਤੀਸ਼ ਰੋ ਪਿਆ। ਮੈਂ ਕੀ ਗੱਲ ਹੈ ਦੱਸ ਮੈਨੂੰ। ਪਰ ਮੈਂ ਫਿਰ ਵੀ ਕਹਿੰਦਾ ਤੁਸੀਂ ਸਾਰੇ ਜਾਓ, ਉਹਦਾ ਦੁੱਖ ਦਰਦ ਵੰਡਾਓ। ਅੱਜ ਉਹਦੇ ਕੋਲ ਪੈਸੇ ਆ ਰਹੇ, ਗੱਲ ਸੁਣੋ, ਪੈਸੇ ਤੇ ਅਮੀਰ ਹੋਣ ਨਾਲ ਬੰਦਾ ਜ਼ਿੰਦਗੀ ਠੀਕ ਨਹੀਂ ਹੁੰਦਾ, ਉਹਨੂੰ ਵਾਤਾਵਰਨ ਚਾਹੀਦਾ ਠੀਕ ਹੋਣ ਵਾਸਤੇ। ਸਤੀਸ਼ ਕੌਲ ਕੈਮਰੇ ਤੋਂ ਬੜਾ ਦੂਰ ਹੋ ਗਿਆ। ਮੈਂ ਸ਼ਰਤ ਲਾ ਕੇ ਕਹਿਣਾ ਆਪਾਂ ਸਾਰੇ ਮਿਲ ਕੇ ਉਹਨੂੰ ਫਿਲਮ ਇੰਡਸਟਰੀ 'ਚ ਲੈ ਆਈਏ। ਬੇਸ਼ੱਕ ਉਹਨੂੰ ਸ਼ੂਟਿੰਗ ਤੇ ਬਿਠਾ ਕੇ ਰੋਲ ਵੀ ਨਾ ਦਈਏ, ਉਹਨੂੰ ਕਹੀਏ ਆਵਾ ਵੀ ਉਹ ਹਾਸਾ ਖੇਡਾ ਕਰੀਏ, ਸਾਰਿਆਂ ਨਾਲ ਮਿਲਾਈਏ, ਉਹ ਬਿਲਕੁਲ ਠੀਕ ਹੋ ਜਾਏਗਾ, ਉਹਦੀ ਉਮਰ ਵੀ ਠੀਕ ਹੋ ਜਾਊਗੀ। ਪੈਸੇ ਵੀ ਆ ਰਹੇ ਆ, ਪੈਸੇ ਦੀ ਗੱਲ ਨਹੀਂ ਹੁੰਦੀ, ਗੱਲ ਪਿਆਰ ਦੀ ਹੁੰਦੀ ਹੈ। ਆ ਮੇਰੀ ਵਾਈਫ ਹੈ, ਮੈਂ ਦੱਸਦਾ ਤੁਹਾਨੂੰ, ਮੈਂ ਦੱਸਦਾ ਇਹਨਾਂ ਨੇ ਜੋ ਜ਼ਿੰਦਗੀ ਦੇ ਵਿੱਚ ਕੀਤਾ ਹੈ, ਸਾਰੇ ਮਾਂ-ਬਾਪ ਦਾ, ਸਾਰੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ, ਜਿੰਨੇ ਵੀ ਬੰਦੇ ਨੂੰ ਡਿੱਗਿਆਂ ਨੂੰ ਚੱਕਿਆ, ਐਦਾਂ ਇੱਕ ਹੋਣਾ ਚਾਹੀਦਾ।
ਪੈਸੇ ਦਾ ਮਿਸ ਜਿਹੜਾ ਕਹਿ ਰਹੇ ਤੁਸੀਂ,
ਹੁਣ ਬਾਕੀ ਰਹਿ ਗਈ ਪੈਸੇ ਦੀ ਗੱਲ, ਸਤੀਸ਼ ਕੌਲ ਜੀ ਨੂੰ ਅਰਬਾਂ ਖਰਬਾਂ ਰੁਪਈਆ ਆਵੇ, ਰੱਬ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਉਹ ਜਿਹੜੇ ਉਹਨਾਂ ਨੂੰ ਹੈਂਡਲ ਕਰ ਰਹੇ ਨੇ, ਜਿਹੜਾ ਉਹਨਾਂ ਦਾ ਅਕਾਊਂਟ ਹੈਂਡਲ ਹੋ ਰਿਹਾ ਹੈ, ਉਹ ਸੱਤਿਆ ਦੇਵੀ ਜੀ ਕਰ ਰਹੇ ਆ। ਉਹਨਾਂ ਕੋਲ ਅਕਾਊਂਟ ਨੰਬਰ ਮੈਂ ਮੰਗਿਆ ਸੀ, ਮੈਂ ਕਿਹਾ ਜੀ ਲੋਕਾਂ ਨੇ ਪੈਸੇ ਪਾਉਣੇ ਹੁੰਦੇ ਆ, ਬਾਹਰੋਂ ਕਿਸੇ ਨੇ ਡਰਾਫਟ ਭੇਜਣਾ ਹੁੰਦਾ, ਤੁਸੀਂ ਸਾਨੂੰ ਨੰਬਰ ਦਿਓ, ਉਹਨਾਂ ਨੰਬਰ ਦਿੱਤਾ ਨਹੀਂ। ਫਿਰ ਜਾ ਕੇ ਬੰਦਾ ਭੇਜ ਕੇ ਨੰਬਰ ਲਿਆਂਦਾ, ਉਹ ਅਕਾਊਂਟ ਨੰਬਰ ਮੇਰੇ ਕੋਲ ਪਿਆ, ਪੈਸੇ ਉਹਨਾਂ ਕੋਲ ਜਾ ਰਹੇ ਨੇ। ਪਰ ਮੈਂ ਪੁੱਛਣਾ ਚਾਹੁੰਦਾ, ਜੇ ਪੈਸੇ ਉਹਨਾਂ ਕੋਲ ਜਾ, ਇੱਕ ਮਿੰਟ ਗੱਲ ਸੁਣ ਲਓ, ਜੇ ਪੈਸੇ ਉਹਨਾਂ ਕੋਲ ਜਾ ਰਹੇ ਨੇ ਤਾਂ ਫਿਰ ਉਹ ਪੈਸੇ ਉਹਨਾਂ ਦੀ ਸਿਹਤ ਤੇ ਖਰਚ ਜੇ ਹੋ ਰਹੇ ਨੇ ਤਾਂ ਸਤੀਸ਼ ਕੌਲ ਠੀਕ ਕਿਉਂ ਨਹੀਂ ਹੋ ਰਿਹਾ?
ਕਿੰਨਾ ਕੁ ਪੈਸਾ ਆ ਚੁੱਕਿਆ ਜੀ?
ਕਿਉਂ ਉਹਨੂੰ ਜੇਲ੍ਹ ਦੀ ਤਰ੍ਹਾਂ ਰੱਖਿਆ ਜਾ ਰਿਹਾ? ਕਿਉਂ ਉੱਥੇ ਰਹਿ ਰਿਹਾ? ਔਰ ਉਹਦੇ ਕੋਲ ਜਾਓ, ਮੈਂ ਠੀਕ ਹਾਂ, ਮੈਂ ਖੁਸ਼ ਹਾਂ, ਮੈਂ ਉਹਨੂੰ ਲਿਆਉਣਾ ਚਾਹੁੰਦਾ, ਆਪਣੇ ਕੋਲ ਰੱਖਣਾ ਚਾਹੁੰਦਾ। ਮੇਰੀ ਵਾਈਫ ਨੇ ਕਿਹਾ ਆਪਾਂ ਆਪਣੇ ਕੋਲ ਲੈ ਕੇ ਆਉਂਦੇ ਹਾਂ, ਫਿਰ ਕੀ ਹੋ ਗਿਆ, ਜਿੱਥੇ ਚਾਰ ਰਹਿੰਦੇ ਉੱਥੇ ਦਸ ਹੋਰ ਰਹਿ ਲੈਣਗੇ, ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਜੇ ਅਗਲਾ ਨਹੀਂ ਆਉਣਾ ਚਾਹੁੰਦਾ ਤਾਂ ਦੱਸੋ ਮੈਂ ਕੀ ਕਰਾਂ?
ਕਿੰਨਾ ਪੈਸਾ ਉਹਨਾਂ ਕੋਲ ਆਇਆ, ਤੁਸੀਂ ਕਿਹਾ ਸੀ?
ਹੁਣ ਮੈਂ ਕਿਹੜਾ ਜੀ ਉੱਥੇ ਕਾਊਂਟਰ ਲੱਗੇ ਆ? ਨਾ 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 ਨਾ, ਮੇਰੇ ਮੇਰੇ ਹਿਸਾਬ ਨਾਲ ਬਹੁਤ ਪੈਸਾ, ਤੀਹ ਲੱਖ ਰੁਪਏ ਸੁਖਬੀਰ ਬਾਦਲ ਨੇ ਦੇਤਾ, ਠੀਕ ਹੈ, ਕਿਸੇ ਨੇ ਪੰਜ ਦੇਤਾ, ਕਿਸੇ ਨੇ ਦਸ ਦੇਤਾ, ਮੈਨੂੰ ਦੱਸੋ, ਮੇਰਾ ਖਿਆਲ ਪੰਜਾਹ ਸੱਠ ਸੱਤਰ ਲੱਖ ਰੁਪਏ ਆ ਹੀ ਗਿਆ
ਨਹੀਂ, ਤੁਸੀਂ ਦੱਸਿਆ ਸੀ, ਸੱਤ ਲੱਖ ਕਿਹਾ ਸੀ ਜੀ। ਜੀ। ਆਈਡੀਆ ਜੇ
ਨਹੀਂ, ਪੰਦਰਾਂ ਲੱਖ ਰੁਪਇਆ ਤਾਂ ਹੁਣੇ ਕੈਪਟਨ ਸਾਹਿਬ ਨੇ ਵੀ ਦਿੱਤਾ।
ਹੋਣਾ। ਪੰਦਰਾਂ ਪੰਦਰਾਂ ਲੱਖ ਰੁਪਏ ਨਹੀਂ, ਪੰਜ ਲੱਖ ਰੁਪਏ ਕੈਪਟਨ ਸਾਹਿਬ ਦਿੱਤਾ ਔਰ ਕੋਠੀ ਵੀ ਦਿੱਤੀ ਹੈ, ਤੇ ਫੇਰ ਵੀ ਜੇ ਉਹ ਠੀਕ ਨਹੀਂ ਹੋ ਰਿਹਾ, ਉਹਦੀ ਖੁਰਾਕ ਕੈਮਰਾ ਹੈ ਤੇ ਉਹਨੂੰ ਕੈਮਰੇ ਸਾਹਮਣੇ ਲਿਆਓ, ਮੇਰੀ ਬੇਨਤੀ ਹੈ, ਉਹ ਠੀਕ ਹੋ ਜਾਏ।
ਜੀ।
ਨਹੀਂ, ਪੈਸੇ ਦਾ ਮਿਸਯੂਜ਼ ਹੋ ਰਿਹਾ ਹੈਗਾ ਤੁਸੀਂ।
ਮੈਂ ਤੁਸੀਂ ਆਪ ਚੈੱਕ ਕਰੋ ਜਾ ਕੇ, ਮੈਨੂੰ ਲੱਗਦਾ ਮਿਸਯੂਜ਼ ਹੋ ਰਿਹਾ, ਕਿਉਂਕਿ ਜੇ ਇਕੱਲੇ ਬੰਦੇ ਨੂੰ ਦਿਖਾਉਣਾ ਹੋਵੇ ਤੇ ਕੱਪੜੇ ਚੰਗੇ, ਲੀੜੇ ਚੰਗੇ, ਉਹ ਤਾਂ ਐ ਰਹਿੰਦਾ ਉੱਥੇ ਜਿਵੇਂ ਕੋਈ ਜੇਲ੍ਹ ਰਹਿੰਦਾ, ਜੇਲ੍ਹ 'ਚ ਬੰਦੇ ਰਹਿੰਦੇ ਹੁੰਦੇ ਆ। ਤਾਂ ਤੁਸੀਂ ਜਾਓ, ਸਾਰੇ ਲੈ ਕੇ ਆਓ। ਤੁਹਾਡਾ ਆਪਣਾ ਫਰਜ਼ ਬਣਦਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਕਿ ਜਾ ਕੇ ਪੁੱਛੋ।